ਲੁਟੇਰਿਆਂ ਵੱਲੋਂ ਫਤੇਗਰ ਚੂੜੀਆਂ 'ਚ ਕੱਪੜੇ ਦੇ ਵਪਾਰੀ ਦੇ ਘਰ ਮਾਰਿਆ 5 ਲੱਖ ਰੁਪਏ ਦਾ ਡਾਕਾ ਪੂਰਾ ਪਰਿਵਾਰ ਅਨੰਦਪੁਰ ਸਾਹਿਬ ਮੱਥਾ ਟੇਕਣ ਗਿਆ ਹੋਇਆ ਸੀ ਬਟਾਲਾ ਪੁਲਿਸ ਅਧੀਨ ਕਸਵਾ ਫਤੇਗਰ ਚੂੜੀਆਂ ਦੀ ਵਾਰ ਨੰਬਰ 7 ਵਿਖੇ ਕੱਪੜੇ ਦੇ ਵਪਾਰੀ ਕੋਲ ਦੇਰ ਰਾਤ 5 ਲੱਖ ਰੁਪਏ ਦੀ ਚੋਰੀ ਕਰਕੇ ਚੋਰ ਫਰਾਰ ਹੋ ਗਏ ਨਾ ਸੁਖਵਿੰਦਰ ਸਿੰਘ ਸੁੱਖਾਪਾਟੀਆਂ ਨੇ ਜਾਣਕਾਰੀ ਨੰਦੇ ਦੱਸਿਆ ਕਿ ਉਹ ਅਤੇ ਉਹਨਾਂ ਦੇ ਚਾਚੇ ਦਾ ਸਾਰਾ ਪਰਿਵਾਰ ਸਨੀਵਾਰ 27 ਅਪ੍ਰੈਲ ਨੂੰ ਆਪਣੇ ਘਰ ਨੂੰ ਤਾਲਾ ਲਗਾ ਕੇ ਅਨੰਦਪੁਰ ਸਾਹਿਬ ਮੱਥਾ ਟੇਕਣ ਗਏ ਹੋਏ ਸਨ ਅਤੇ ਮਗਰੋਂ ਚੋੜ 5 ਲੱਖ ਰੁਪਏ ਦੀ ਚੋਰੀ ਕਰਕੇ ਫਰਾਰ ਹੋ ਗਏ ਹਨ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਦੂਸਰੀ ਵਾਰ ਚੋਰੀ ਹੋਈ ਹੈ। ਮਤਲਬ ਇਸ ਤੋਂ ਪਹਿਲਾਂ ਵੀ ਚੋਰ ਉਹਨਾਂ ਦੇ ਘਰੋਂ ਸੋਨਾ ਚੋਰੀ ਕਰਕੇ ਲੈ ਗਏ ਸਨ। ਪੀਰਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੇ ਹੋਏ ਕਿਹਾ ਕਿ ਚੋਰਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਉਹਨਾਂ ਦੇ ਪੈਸੇ ਵਾਪਸ ਦਵਾਈ ਜਾਣ। ਵਿੱਚ ਪੱਖੇ ਚਲਾ ਕੇ ਰੈਸਟ ਕਰਕੇ ਗਏ ਨੇ। ਇਹ ਨਹੀਂ ਪਤਾ ਕਿੰਨੀ ਦੇਰ ਕੀਤੀ, 5 ਮਿੰਟ ਕੀਤੀ ਕਿ 1 ਘੰਟਾ ਕੀਤੀ। ਇਹ ਹੁਣ ਉਹਨਾਂ ਨੂੰ ਪਤਾ ਹੈ। ਤਸੱਲੀਬਖਸ਼ ਕੰਮ ਕਰਕੇ ਗਏ ਨੇ ਆਪਣਾ ਜਿੰਨੀ ਵੀ ਹੈ ਆਪਣੀ ਹੈ ਕਾਰਵਾਈ ਕੀਤੀ ਹੈ ਉਹਨਾਂ ਨੇ। ਆਰਾਮ ਨਾਲ ਪਹਿਲੇ ਥੱਲੇ ਉਹਨਾਂ ਨੇ ਚੋਰੀ ਕੀਤੀ ਹੈ ਚੋਰੀ ਕਰਕੇ ਇੱਥੇ ਬੈਠ ਕੇ ਆਪਣਾ ਇਹਦੀ ﺍﻟमारीयां ਫੋੜੀਆਂ ਨੇ ਆਪਣਾ ਸਾਰੇ ਪਾਸਪੋਰਟਸ ਕੰਪੀਖੇ ਚੱਕ ਕੀਤੇ ਨੇ ਬਾਹਰ ਤੋਂ ਕਰਾਨੇ ਘੰਟਾ ਤੋਂ ਘੰਟਾ ਆਰਾਮ ਕੀਤਾ ਉਹਨਾਂ ਨੇ ਤੇ ਫਿਰ ਉਹ ਆਪਣੀ ਕਾਰਵਾਈ ਕਰਕੇ ਤੇ ਫਿਰ ਚਲ ਗਏ ਨੇ ਠੀਕ ਆ ਪੰਜੀ ਪਾਲ ਜੀ ਸਭ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਤੇ ਕਿੰਨੇ ਪੈਸੇ ਤੁਹਾਡੇ ਚੋਰੀ ਹੋਏ ਜੀ ਰਾਤੀ ਦੇਖੋ ਜੀ ਘਟਨਾ ਇਸ ਤਰ੍ਹਾਂ ਵਾਪਰੀ ਹੈ ਜੀ ਇੱਕ ਤੇ ਮੇਨ ਗੇਟ ਉਹ ਵੀ ਬੰਦ ਏ ਵੱਡਾ ਇਹ ਐਵੀ ਮੇਨ ਗੇਟ ਬੰਦ ਹੈ ਤੇ ਦੇਖੋ ਚੋਰ ਇਧਰੋਂ ਥਾਣੀ ਆਏ ਨੇ ਆ ਉੱਪਰੋਂ ਆ ਕਿਤੇ ਉਹਨਾਂ ਨੇ ਇਹ ਮੇਨ ਗੇਟ ਦਾ ਜਿਹੜਾ ਇਹ ਤਾਲਾ ਸੀਗਾ ਤਾਲਾ ਉਹ ਦੇਖੋ ਟੁੱਟਾ ਹੈ ਤੇ ਕਾਲਾ ਤਾਲਾ ਤੋੜ ਕੇ ਤੇ ਅੰਦਰ ਗਏ ਨੇ ਤੇ ਜਿਹੜਾ ਮੇਨ ਦਰਵਾਜ਼ਾ ਹੈ ਉਹ ਮੇਨ ਦਰਵਾਜ਼ੇ ਨੂੰ ਉਹਨਾਂ ਨੇ ਕਿਸ ਸ਼ੈਣੀ ਥੋੜੀ ਜਾਂ ਕਿਸ ਦੱਤ ਨਾਲ ਉਹਨਾਂ ਨੇ ਤੋੜ ਕੇ ਤੇ ਆਪਣਾ 5.5 ਲੱਖ ਦੇ ਕਰੀਬ-ਕਰੀਬ ਉਹ ਚੋਰੀ ਕਰਕੇ ਲੈ ਕੇ ਗਏ ਨੇ ਤੇ ਬਾਕੀ ਘਟਨਾ ਬਹੁਤ ਮਾੜੀ ਹੈ ਜੋ ਵੀ ਜਿਸ ਤਰ੍ਹਾਂ ਵੀ ਇਹਨਾਂ ਨੇ ਕੰਮ ਕੀਤਾ ਹੈ ਇਹ ਘਟਨਾ ਦੂਜੀ ਵਾਰੀ ਵਾਪਰੀ ਹੈ ਜੀ ਇਹ ਪਹਿਲਾਂ ਵੀ ਹਾਂ ਜੀ ਪਹਿਲੇ ਵੀ 1.5 2 ਸਾਲ 1.5 ਸਾਲ ਪਹਿਲੇ ਬੱਚੇ ਦਾ ਧਮਾਨ ਸੀਗਾ ਅਸੀਂ ਗਏ ਸੀਗੇ ਉੱਥੇ ਆਪਣਾ ਸੋਨੀ ਪੈਲਸ ਤੇ ਪਿੱਛੋਂ 1.5 2 ਲੱਖ ਰੁਪਏ ਦਾ ਗਹਿਣਾ ਸੀਗਾ ਉਹ ਚੋਰੀ ਕਰਕੇ ਲੈ ਗਏ ਸਨ ਤੇ ਦੂਜੀ ਵਾਰੀ ਇਹ ਹੁਣ ਕੰਮ ਹੋਇਆ ਜਿਹੜਾ 5.5 5 ਲੱਖ ਦੇ ਕਰੀਬ ਕੀ ਵੀ ਜਿਹੜਾ ਕੈਸ਼ ਚੋਰੀ ਕਰਕੇ ਲੈ ਗਏ ਨੇ ਇਹ ਕਿਨੇ ਪਰਿਵਾਰ ਦੇ ਜਿਹੜੇ ਸੀ ਪਰਿਵਾਰ ਦੇਖੋ ਜੀ ਇਹ ਸਟੱਮ ਦੂਰ ਰਹਿੰਦੇ ਨੇ ਛੋਟਾ ਚਾਚਾ ਜੀ ਦਾ ਬੇਟਾ ਸਦਾ ਮੋਨ ਸਿੰਘ ਪਾਟਿਆਈ ਦਾ ਤੇ ਸੂਰੇਜ ਨਾ ਹੈ ਉਹ ਥੱਲੇ ਰਹਿੰਦਾ ਤੇ ਮੇਰੇ ਵੱਡੇ ਭਾਈ ਸਾਹਿਬ ਨੇ ਜਿਹੜੇ ਉੱਪਰ ਰਹਿੰਦੇ ਨੇ ਸੈਕੰਡ ਫਲੋਰ ਤੇ ਉੱਪਰ ਵੀ ਉਹਨਾਂ ਫੁੱਲਾ ਫਰਾਈ ਕੀਤੇ ਉੱਪਰ ਉਹਨਾਂ ਨੇ ਫੁੱਲਾ ਫਰਾਈ ਕੀਤੀ ਹੈ ਦੂਸਰੇ ਕਮਰੇ ਦਾ ਉਹ ਪੱਖਾ ਚਲਾ ਕੇ ਗਏ ਨੇ ਆਰਾਮ ਕਰ ਆਰਾਮ ਕਰਕੇ ਗਏ ਨੇ ਅੱਧਾ ਪੂਣਾ ਘੰਟਾ ਚਲੋ ਜਿਸ ਤਰ੍ਹਾਂ ਵੀ ਉਹਨਾਂ ਨੇ ਬੈਠੇ ਖਲੋਤੇ ਨੇ ਅਲਮਾਰੀਆਂ ਉਫਰੋਲ ਕੇ ਗਏ ਨੇ ਸਾਰੀਆਂ ਅਲਮਾਰੀਆਂ ਚ ਵੇਖਿਆ ਉਹਨਾਂ ਨੂੰ ਉਹਨੇ ਉੱਥੇ ਕੱਖ ਨਹੀਂ ਲੱਭਾ ਖੱਲੇ ਆਪਣਾ ਪੂਰਾ ਆਪਣੀ ਕਾਰਵਾਈ ਕਰਕੇ ਗਏ ਨੇ 5 ਲੱਖ ਰੁਪਏ ਚੋਰੀ ਕਰਕੇ ਲੈ ਗਏ ਨੇ ਤੇ ਬਾਕੀ ਅਸੀਂ ਤੇ ਕਹਿੰਨੇ ਕਿ ਇਹ ਕਾਰਵਾਈ ਦੇ ਪਿੱਛੇ ਸਾਰੇ ਪੁਲਿਸ ਵਾਲੇ ਨੂੰ ਅਸੀਂ ਰਾਤੀ ਰਿਪੋਰਟ ਲਖਾਈ ਹੈ ਹੁਣੇ ਕੋਈ ਨਾਲ ਤੇ ਇਹ ਕਾਰਵਾਈ ਪੂਰੇ ਚੰਗੇ ਤਰੀਕੇ ਨਾਲ ਹੋਣੀ ਚਾਹੀਦੀ ਹੈ ਨਹੀਂ ਵੀ ਇਹ ਕਾਰਵਾਈ ਅਗਰ ਇਹ ਕਰਨਗੇ ਪੁਲਿਸ ਵਾਲੇ ਤੇ ਫੇ ਅਸੀਂ ਉੱਪਰ ਤੱਕ ਵੀ ਜਿਹੜੇ ਅਫਸਰਾਂ ਤੱਕ ਜਿਸ ਤਰ੍ਹਾਂ ਵੀ ਹੋਏਗੀ ਅਸੀਂ ਚਾਹਨੇ ਕਿ ਉੱਥੇ ਤੱਕ ਕਰੀਏ ਕੰਮ ਅਹੀਂ ਸ਼ਨੀਵਾਰ ਨੰਦਪੁਰ ਸਾਹਿਬ ਗਏ ਹੀ ਉੱਪਰੋਂ ਵੀ ਪਰਲਾ ਪਰਿਵਾਰ ਨੀਚੇ ਵਾਲੇ ਪਰਿਵਾਰ ਅਹੀਂ ਗਏ ਹਨੰਦਪੁਰ ਸਾਹਿਬ ਜੀ ਤੇ ਜਦੋਂ ਆਏ ਵੇਖਿਆ ਕਿ ਵੀ ਘਰ ਚ ਐਂਟਰੀ ਹੋਈ ਤੇ ਨਾਲ ਮੇਨ ਗੇਟ ਬਿਲਕੁਲ ਬੰਦ ਸੀ ਜਿਹੜਾ ਅੰਦਰਲੇ ਗੇਟ ਤੇ ਜਿੱਥੇ ਤਾਲਾ ਲੱਗਾ ਹੋਇਆ ਸੀ ਉਹ ਤਾਲਾ ਬਿਲਕੁਲ ਟੁੱਟਿਆ ਸੀ ਅਹੀਂ ਫਿਰ ਦੂਸਰਾ ਮੇਨ ਗੇਟ ਜਿਹੜਾ ਲੱਕੜ ਵਾਲੇ ਦਰਵਾਜ਼ੇ ਤੇ ਉਹਨਾਂ ਨੇ ਦੱਤਰ ਦੁੱਤਰ ਮਾਰ ਕੇ ਜੋ ਵੀ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੇ ਦਤਰਤਰ ਮਾਰ ਕੇ ਤੇ ਅੰਦਰੋਂ 5 ਲੱਖ ਰੁਪਇਆ ਲੈ ਕੇ 5 5.5 ਦੇ ਕਰੀਬ ਕਰੀਬ ਸੀ ਕੈਸ਼ ਜੋ ਲੈ ਗਏ ਲੁੱਟ ਉਨ ਕੀ ਚੋਰੀ ਕਰਕੇ ਫਿਰ ਉਹ ਉੱਪਰ ਗਏ ਨੇ ਉੱਪਰ ਜਾ ਕੇ ਉਹਨਾਂ ਨੇ ਸਾਰੀ ਫੋਲਾ ਫਲਾਈ ਕੀਤੀ ਏ ਵੀ ਚੰਗੇ ਤਰੀਕੇ ਨਾਲ ਅਲਮਾਰੀਆਂ ਫੋਲੀਆਂ ਉੱਥੋਂ ਉਹਨਾਂ ਨੂੰ ਕੁਝ ਨਹੀਂ ਲੱਭਾ ਫਿਰ ਉਹ ਤਸੱਲੀ ਦੇ ਨਾਲ ਫਿਰ ਬੈਠੇ ਰਹੇ ਨੇ ਸਾਨੂੰ ਇੰਨਾ ਪਤਾ ਵਾ ਹੈਗਾ ਘਰ ਦਾ ਬੰਦਾ ਕੋਈ ਪੇਤੀ ਬੰਦਾ ਵਾ ਜੋ ਵੀ ਏ ਲਾਗੇ ਚੱਗੇ ਦਾ ਹੋਏਗਾ ਕਿਉਂਕਿ ਜਿਸ ਨੂੰ ਸਾਰੀ ਚੀਜ਼ ਦੀ ਡਿਟੇਲ ਦਾ ਪਤਾ ਵਾ ਵੀ ਇਹ ਕਿੱਥੇ ਗਏ ਆ ਕੀ ਹੋਇਆ ਬੜੀ ਤਸੱਲੀ ਨਾਲ ਉਤ ਚੋਰੀ ਕਰਕੇ ਸਾਰਾ ਸਮਾਨ ਕੈਸ਼ ਲੈ ਗਿਆ ਵਾ ਸਾਨੂੰ ਪ੍ਰਸ਼ਾਸਨ ਵਾਲੇ ਹੁਣ ਇਹੋ ਉਮੀਦ ਹੈ ਵੀ ਉਹ ਜਲਦੀ ਦੀ ਜਲਦੀ ਕਾਰਵਾਈ ਕੀਤੀ ਜਾਵੇ ਅਗਰ ਉਹ ਪੁਲਿਸ ਵਾਲੇ ਕਾਰਵਾਈ ਨਹੀਂ ਕਰਦੇ ਅਸੀਂ ਹੁਣ ਉੱਪਰ ਤੱਕ ਫਿਰ ਪਹੁੰਚ ਕਰਾਵਾਂਗੇ ਜੀ ਹਾਂਜੀ ਤੁਹਾਡੇ ਸਾਰੇ 5 ਲੱਖ ਦੀ ਰਾਤ ਚੋਰੀ ਹੋ ਗਈ ਕਿਸ ਤਰ੍ਹਾਂ ਇਹ ਸਾਰੀ ਘਟਨਾ ਵਾ ਏਡੀ ਅਸੀਂ ਆਏ ਸਾਂ ਆਪਣਾ ਨੰਦਪੁਰ ਸਾਹਿਬ ਗਏ ਸਾਂ ਮੇਲੇ ਦੇ ਦਰਸ਼ਨ ਆਪਣਾ ਕਰਨ ਗਏ ਸਾਂ ਵਾਪਸ ਆਏ ਆ ਤੇ ਆ ਕੇ ਜਦੋਂ ਅਸੀਂ ਵੇਖਿਆ ਵਾ ਕਿ ਅੰਦਰ ਆਪਣਾ ਪਿਛਲਾ ਜਾਲੇ ਦੇ ਉਹਦੇ ਦੇ ਤਾਰੇ ਟੁੱਟੇ ਹੋਏ ਨੇ ਤੇ ਫਿਰ ਅੱਗੇ ਆਪਾਂ ਆਏ ਆ ਜਦੋਂ ਤੇ ਦਰਵਾਜ਼ਾ ਵੀ ਮਤਲਬ ਇੱਥੋਂ ਸਾਰਾ ਹੀ ਨਹੀਂ ਹੀ ਟੁੱਟਿਆ ਪਿਆ ਹੀ ਤੇ ਅੰਦਰ ਚੋੜੀ ਹੋਈ ਪਈ ਸੀ ਅੰਦਰ ਤੇ ਹੁਣ ਤੱਕ ਆਪਾਂ ਵੇਖਿਆ ਜਦੋਂ ਅੰਦਰ ਕੀ ਕੈਸ਼ ਪੈਸੇ ਹੈ ਨਹੀਂ ਬਿਲਕੁਲ ਵੀ ਨਹੀਂ ਵੇਚੇ ਹੈਗੇ ਸਾਰੇ ਆਣ ਕੇ ਦੇਖਿਆ ਹਾਂਜੀ ਜਦੋਂ ਆਏ ਫਿਰ ਦੇਖਿਆ ਜੀ ਫਿਰ ਜਦੋਂ ਤਾਲੇ ਟੁੱਟੇ ਸੀ ਸਾਰੇ ਤਾਲੇ ਟੁੱਟੇ ਹੋਏ ਸੀ ਮਗਰਲੇ ਬੰਨੇ ਜੀ ਮਗਰ ਜਿਹੜਾ ਸਾਡਾ ਰਾਹ ਹੈਗਾ ਨਾ ਪਿਛਲੇ ਉੱਪਰ ਮਤਲਬ ਉਹਦੇ ਤਾਲੇ ਟੁੱਟੇ ਪਏ ਹੀ ਤੇ ਮਗਰ ਸਾਰਾ ਹੀ ਚੋਰੀ ਹੋਇਆ ਪਿਆ ਹੈ ਵਿਚੋਂ ਅਸੀਂ ਜੀ ਮੰਗ ਕਰਦੇ ਆ ਕਿ ਅਸੀਂ ਦਰਖਾਸਤ ਦਿੱਤੀ ਹੈ ਪੁਲਿਸ ਨੂੰ ਜੀ ਅਸੀਂ ਮੰਗ ਕਰਦੇ ਆ ਸਾਡੀ ਤੇ ਸਰਮਾਈ ਹੋਵੇ ਪਹਿਲਾਂ ਤੇ ਸਾਡੀ ਜਲਦੀ ਤੋਂ ਜਲਦੀ ਹੈ ਮਤਲਬ ਸਾਨੂੰ ਕੀਤਾ ਜਾਵੇ ਕਿ ਇਸ ਬਾਰੇ ਇਹ ਅਗਰ ਬਈ ਚਾਂਸ ਆਡੇ ਪੁਲਿਸ ਨਹੀਂ ਹੈ ਸੋ ਅਸੀਂ ਦੀ ਅਸੀਂ ਸਰਕਾਰ ਦੇ ਕੇ ਆਏ ਆ ਅਸੀਂ ਉੱਚ ਅਫਸਰਾਂ ਤੱਕ ਵੀ ਜਾਵਾਂਗੇ ਅਸੀਂ ਚੁੱਪ ਕੇ ਨਹੀਂ ਬੈਠਣਾ ਅਸੀਂ ਇਹ ਚੀਜ਼ ਨੂੰ ਐਰ ਕੀ ਬਿਲਕੁਲ ਨਹੀਂ ਛੜਨਾ ਕਿ ਇਹ ਕੰਮ ਕਿਉਂ ਹੈ ਗਲਤ ਹੈ ਤੇਰਾ ਇਹ ਛੱਡ ਕੇ ਛੱਡਣਾ ਥੈਂਕ ਯੂ